ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਚੋਣਾਂ 'ਚ ਝੂਠੇ ਲਾਰੇ ਲਾਉਣ ਵਾਲੀ ਸਰਕਾਰ ਮੁਰਦਾਬਾਦ!
ਮੈਂ ਹੁਣ ਬੇਨਤੀ ਕਰਦਾ ਹਾਂ ਮੁਕਤਸਰ ਸਾਹਿਬ ਦੇ ਜ਼ਿਲ੍ਹਾ ਪ੍ਰਧਾਨ ਜਗਜੀਤ ਸਿੰਘ ਜੀ ਨੂੰ ਕਿ ਆ ਕੇ ਅਗਲੀ ਕਾਰਵਾਈ ਦੀ ਕਮਾਨ ਸੰਭਾਲਣ।
ਸਤਿਕਾਰਯੋਗ ਸਾਥੀਓ, ਸਭ ਤੋਂ ਪਹਿਲਾਂ ਆਪਾਂ ਇਹ ਸਾਹਮਣੇ ਆ ਜਾਓ, ਜਿੰਨੇ ਵੀ ਸਾਥੀ ਇਧਰਲੇ ਪਾਸੇ ਖੜੇ, ਮੇਰੇ ਪਿਛਲੇ ਪਾਸੇ, ਉਹ ਫਰੰਟ ਦੇ ਵਿੱਚ ਆਓ ਤਾਂ ਕਿ ਆਪਾਂ ਜਿਹੜਾ ਅਗਲਾ ਪ੍ਰੋਗਰਾਮ ਆ ਉਹ ਸ਼ੁਰੂ ਕਰੀਏ। ਆਪਾਂ ਇਕੱਠੇ ਰਹਿਣਾ। ਜਿਹੜਾ ਪਿੱਛੇ ਜਿਹੇ ਆਪਣੀ ਕੜੀ ਟੁੱਟ ਗਈ ਸੀ, ਉਹਨੂੰ ਦੁਬਾਰਾ ਹੁਲਾਰਾ ਦੇਣ ਵਿੱਚ ਰਣਜੀਤ ਸਿੰਘ ਬਰਨਾਲਾ ਦਾ ਬਹੁਤ ਵੱਡਾ ਯੋਗਦਾਨ ਆ। ਉਹਨਾਂ ਵਾਸਤੇ ਆਪਾਂ ਨੂੰ ਇੱਕ ਵਾਰੀ ਜ਼ੋਰਦਾਰ ਕਲੈਪਿੰਗ ਕਰਕੇ ਉਹਨਾਂ ਦਾ ਧੰਨਵਾਦ ਕਰਨਾ ਚਾਹੀਦਾ, ਕਿਉਂਕਿ ਬੁਲਾਰਾ ਕੋਈ ਵੀ ਵੱਡਾ ਹੋ ਸਕਦਾ, ਚੰਗਾ ਬੋਲ ਸਕਦਾ, ਉਹ ਇੰਨੇ ਮਾਇਨੇ ਨਹੀਂ ਰੱਖਦਾ। ਚੰਗਾ ਲੀਡਰ ਉਹ ਹੁੰਦਾ ਜਿਹੜਾ ਲੋਕਾਂ ਨੂੰ ਨਾਲ ਲੈ ਕੇ ਚੱਲਦਾ। ਟੁੱਟੀ ਹੋਈ ਕੜੀ ਨੂੰ ਜੋੜਨਾ ਜਿਹੜਾ ਉਹ ਬਹੁਤ ਔਖਾ, ਸਾਨੂੰ ਪਤਾ ਤੇ ਆਪਾਂ ਸਾਰਿਆਂ ਨੂੰ ਵੀ ਪਤਾ। ਜੇ ਛੋਟੇ ਜਿਹੇ ਪਰਿਵਾਰ ਵਿੱਚ ਛੋਟੀ ਜਿਹੀ ਦਰੇੜ ਆ ਜਾਂਦੀ ਆ, ਉਹ ਵੀ ਜੇ ਸਿਆਣੇ ਬੰਦੇ ਹੋਣ ਤਾਂ ਉਹ ਸੁਲਝ ਜਾਂਦੀ ਆ ਦੁਬਾਰਾ, ਉਹ ਪਰਿਵਾਰ ਜਿਹੜੇ ਆ ਇੱਕ ਰੱਸੀ ਵਿੱਚ ਪਰੋਏ ਜਾਂਦੇ ਆ। ਪਰ ਜੇ ਆਪਾਂ ਚੰਗੇ ਬੁਲਾਰੇ ਹੋਈਏ, ਪਰ ਚੰਗੇ ਲੀਡਰ ਨਾ ਹੋਈਏ, ਚੰਗੇ ਪਰਿਵਾਰ ਦੇ ਆਗੂ ਨਾ ਹੋਈਏ, ਤੇ ਆਪਣਾ ਜਿਹੜਾ ਬਣਿਆ ਬਣਾਇਆ ਜਿਹੜਾ ਢਾਂਚਾ ਉਹ ਵਿਗੜ ਜਾਂਦਾ। ਤਾਂ ਰਣਜੀਤ ਸਿੰਘ ਬਰਨਾਲਾ ਜੀ ਨੇ ਕਾਫੀ ਮਿਹਨਤ ਕਰਕੇ ਆਪਾਂ ਨੂੰ ਇਕੱਠੇ ਕੀਤਾ ਤੇ ਆਪਾਂ ਕੜੀ ਦਰ ਕੜੀ ਜਿਹੜੇ ਵੀ ਸਾਥੀ ਆਪਾਂ ਨੂੰ ਬੇਦਾਵਾ ਦੇ ਕੇ ਗਏ ਆ, ਕਿਉਂਕਿ ਇਹ ਧਰਤੀ ਜਿਹੜੀ ਆ ਸ੍ਰੀ ਮੁਕਤਸਰ ਸਾਹਿਬ ਦੀ, ਇਹ ਉਹ ਪਵਿੱਤਰ ਧਰਤੀ ਆ ਜਿੱਥੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਖਦਰਾਣਾ ਦੀ ਢਾਬ ਤੇ ਆ ਕੇ ਲੜਾਈ ਲੜੀ ਤੇ ਜਿਹੜੇ ਬੇਦਾਵਾ ਦੇ ਕੇ 40 ਸਿੰਘ ਮਾਝੇ ਦੇ ਜਰਨੈਲ ਸੀ, ਉਹ ਇੱਥੇ ਆ ਕੇ ਉਹਨਾਂ ਨੇ ਸਾਥ ਦਿੱਤਾ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਦਾ। ਤਾਂ ਉਹ ਮਾਤਾ ਭਾਗੋ ਜੀ, ਇੱਕ ਆਪਾਂ ਕਹਿੰਦੇ ਆ ਵੀ ਲੇਡੀਜ਼ ਦਾ ਯੋਗਦਾਨ ਸੁਣਦੇ ਆ ਨਾ ਆਪਾਂ, ਤੇ ਆਪਣਾ ਇਤਿਹਾਸ ਇਸ ਚੀਜ਼ ਦੀ ਗਵਾਹੀ ਦਿੰਦਾ। ਮਾਤਾ ਭਾਗ ਕੌਰ ਨੇ ਜਦੋਂ ਘਰਾਂ ਨੂੰ ਚਲੇ ਗਏ ਸੀ ਤਾਂ ਚੂੜੀਆਂ ਸੱਟੀਆਂ ਉਹਨਾਂ ਦੇ ਵੱਲ ਵੀ ਇਹ ਚੂੜੀਆਂ ਪਹਿਨ ਲਓ, ਤੁਸੀਂ ਔਖੀ ਘੜੀ ਦੇ ਵਿੱਚ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਬੇਦਾਵਾ ਦੇ ਕੇ ਲੈ ਆ ਗਏ ਹੋ। ਤਾਂ ਉਹਨਾਂ ਨੇ ਦੁਬਾਰਾ ਕਮਰ ਕੱਸੇ ਕਰਕੇ ਘੋੜਿਆਂ ਤੇ ਕਾਠੀਆਂ ਪਾਈਆਂ, ਹਥਿਆਰਬੰਦ ਹੋ ਕੇ ਗੁਰੂ ਗੋਬਿੰਦ ਪਾਤਸ਼ਾਹ ਦੇ ਨਾਲ ਆ ਕੇ ਫੌਜ ਦੇ ਵਿੱਚ ਹਿੱਸਾ ਪਾਇਆ। ਤਾਂ ਉਹ ਲੜਾਈ ਜਿਹੜੀ ਉਹ ਜਿੱਤ ਕੇ ਮੁਕਤੀ ਨੂੰ ਪ੍ਰਾਪਤੀ ਕੀਤੀ। ਤਾਂ ਭੈਣਾਂ ਸਾਡੀਆਂ ਦਾ ਬਹੁਤ ਵੱਡਾ ਯੋਗਦਾਨ ਆ ਆਹ ਸੰਘਰਸ਼ ਦੇ ਵਿੱਚ, ਵੱਧ ਚੜ੍ਹ ਕੇ ਯੋਗਦਾਨ ਪਾਉਣ ਇਸ ਸੰਘਰਸ਼ ਦੇ ਵਿੱਚ।
ਗੁਰੂ ਨਾਨਕ ਪਾਤਸ਼ਾਹ ਜੀ ਦਾ ਕੱਲ੍ਹ ਆਪਾਂ ਜਨਮ ਦਿਹਾੜਾ ਮਨਾਇਆ ਸਾਰਿਆਂ ਨੇ। ਤਾਂ ਗੁਰੂ ਨਾਨਕ ਪਾਤਸ਼ਾਹ ਨੇ ਇਸ ਧਰਤੀ ਤੇ ਜਦੋਂ ਜਨਮ ਲਿਆ, ਆਪਾਂ ਸਾਰਿਆਂ ਨੂੰ ਪਤਾ ਮੁਗਲ ਸਾਮਰਾਜ ਨੇ ਲੋਕਾਂ ਦਾ ਜਿਉਣਾ ਹਰਾਮ ਕੀਤਾ ਹੋਇਆ ਸੀ। ਜਿਵੇਂ ਅੱਜ ਕੱਲ੍ਹ ਦੀ ਸਰਕਾਰ ਆ, ਮੈਂ ਇਸ ਸਰਕਾਰ ਦੀ ਤੁਲਨਾ ਜਿਹੜੀ ਉਸੇ ਜਾਬਰ ਦੇ ਨਾਲ ਕਰਦਾ, ਜਿਹੜਾ ਜਾਬਰ ਉਸ ਟਾਈਮ ਮਜਲੂਮਾਂ ਨੂੰ ਗਲਾ ਘੁੱਟਦਾ ਸੀ, ਮਾਰਦਾ ਸੀ, ਲੋਕਾਂ ਤੋਂ ਖੋਹ ਖਿੱਚ ਕਰਦਾ ਸੀ। ਇਹ ਸਰਕਾਰਾਂ ਉਦੋਂ ਘੱਟ ਨਹੀਂ, ਉਦੋਂ ਦੋ ਰੱਤੀਆਂ ਅੱਗੇ ਆ। ਤੁਸੀਂ ਦੇਖ ਲਓ ਕੀ ਕਰ ਰਹੀਆਂ ਸਾਡੇ ਨਾਲ। ਸਾਡੀਆਂ ਭੈਣਾਂ ਦੀਆਂ ਚੁੰਨੀਆਂ ਰੋਲੀਆਂ ਜਾ ਰਹੀਆਂ। ਕੱਲ੍ਹ ਦਿਹਾੜੇ ਸਾਡੀ ਭੈਣ ਜਿਹੜੀ ਆ ਉਹ ਸ਼ਹਾਦਤ ਉਹਦੀ ਹੋਈ ਆ, ਇਹ ਗੰਦੀ ਸਰਕਾਰ ਕਰਕੇ ਹੀ ਹੋਈ ਆ। ਤਾਂ ਅਸੀਂ ਸਾਰਿਆਂ ਨੇ ਅੱਜ ਇੱਥੇ ਪ੍ਰਣ ਕਰਨਾ, ਅਸੀਂ ਉਦੋਂ ਤੱਕ ਸੁੱਖ ਦਾ ਸਾਹ ਨਹੀਂ ਲੈਣਾ, ਆਰਾਮ ਨਹੀਂ ਕਰਨਾ, ਜਦੋਂ ਤੱਕ ਇਸ ਸਰਕਾਰ ਦਾ ਆਪਾਂ ਤਲਖਾ ਤਖਤਾ ਨਹੀਂ ਪਲਟ ਦਿੰਦੇ। ਕਿਉਂਕਿ ਜਿਹੜੀ ਭਗਵੰਤ ਮਾਨ ਦੀਆਂ ਖੁਦ ਸਪੀਚਾਂ ਤੁਸੀਂ ਕੱਢ ਕੇ ਦੇਖ ਲਓ, ਉਹ ਕਹਿੰਦਾ ਹਰ ਸਪੀਚ ਦੇ ਵਿੱਚ ਕਹਿੰਦਾ ਲੋਕ ਵੱਡੇ ਹੁੰਦੇ ਆ, ਸਰਕਾਰਾਂ ਨੂੰ ਲੋਕ ਹੀ ਬਣਾਉਂਦੇ ਆ। ਪਰ ਬਣ ਕੀ ਰਿਹਾ ਦੇਖੋ ਤੁਸੀਂ, ਇਰਦ ਗਿਰਦ ਆਪਾਂ ਸਾਰਿਆਂ ਨੇ ਝਾਤੀ ਮਾਰਨੀ ਆ। ਜਿਹੜੀਆਂ ਸਰਕਾਰਾਂ ਆਪਾਂ ਨੂੰ ਦੱਸਦੀਆਂ ਵੀ ਅਸੀਂ ਬਹੁਤ ਤੁਹਾਡੀ ਹਮਾਇਤੀ ਆ, ਅੱਜ ਦੇਖ ਲਓ ਸਾਡੇ ਨਾਲ ਹੀ ਉਹ ਧੱਕੇ ਕਰ ਰਹੀਆਂ। ਇਸ ਧੱਕੇਸ਼ਾਹੀ ਦੇ ਵਿਰੁੱਧ ਅਸੀਂ ਡਟ ਕੇ ਮੁਕਾਬਲਾ ਕਰਨਾ, ਹੋਸ਼ ਤੇ ਜੋਸ਼ ਦੋਨਾਂ ਦਾ ਆਪਾਂ ਧਿਆਨ ਰੱਖਣਾ। ਇਹ ਚੀਜ਼ ਦਾ ਜਿਹੜੇ ਵੀ ਲੀਡਰ ਨੂੰ ਵੋਟ ਪਾਉਣੀ ਆ ਉਹਦੇ ਤੋਂ ਜ਼ਰੂਰ ਪੁੱਛਣਾ, ਜਿਹੜੇ ਆ ਲੋਕ ਸੜਕਾਂ ਤੇ ਬੈਠੇ ਆ, ਜਿਹੜੇ ਮੁਲਾਜ਼ਮ ਵਰਗ ਜਿਹੜਾ ਸੜਕਾਂ ਤੇ ਬੈਠਾ, ਜਿਨ੍ਹਾਂ ਨੇ ਬੱਚਿਆਂ ਦਾ ਭਵਿੱਖ ਤੈਅ ਕਰਨਾ, ਜਿਹੜੇ ਬੱਚਿਆਂ ਨੂੰ ਵਿੱਦਿਆ ਦੇ ਰਹੇ ਆ teacher, ਉਹ ਅੱਜ ਸੜਕਾਂ ਤੇ ਬੈਠੇ ਆ। ਸਾਡੇ ਬੱਚਿਆਂ ਦਾ ਆਉਣ ਵਾਲਾ ਭਵਿੱਖ ਕਿਹਦੇ ਹੱਥ ਵਿੱਚ ਆ? ਇਹ ਕੁਐਸਚਨ ਜ਼ਰੂਰ ਕਰਨਾ, ਇਹ ਚੀਜ਼ ਦਾ ਆਪਾਂ ਮੈਸੇਜ ਦੇਣਾ। ਇੱਕ ਦੂਜੀ ਗੱਲ ਹੋਰ ਆ, ICSS company ਜਿਹੜੇ ਸਿਕਿਉਰਿਟੀ ਵਾਲੇ ਬੱਚੇ ਬੰਦੇ ਸਾਡੇ ਵਿੱਚ ਬੈਠੇ ਆ, ਜ਼ਿਆਦਾਤਰ ਉਹਦੇ ਵਿੱਚ ਐਕਸ ਸਰਵਿਸ, ਉਹਦੇ ਵਿੱਚ ਮੈਂ ਵੀ ਆ। ਸਾਡੀਆਂ ਚਾਰ ਚਾਰ ਤਨਖਾਹਾਂ ਪੈਂਡਿੰਗ ਆ, ਸਾਡਾ ਏਰੀਅਰ ਪੈਂਡਿੰਗ ਆ। ਇੱਥੇ ਅੱਜ ਸਾਡੇ ਸਾਥੀ ਬਰਨਾਲੇ ਤੋਂ ਨਹੀਂ ਪਹੁੰਚੇ ਗੁਰਜੰਟ ਸਿੰਘ ਜੀ, ਤਾਂ ਉਹ ਦਿੱਲੀ ਵੀ ਜਾ ਕੇ ਆਇਆ। ਦਿੱਲੀ ਜਦੋਂ ਅਸੀਂ ਜਾਂਦੇ ਆ, ਕੋਆਰਡੀਨੇਟਰ ਕਹਿ ਦਿੰਦੇ ਦਿੱਲੀ ਜਾਓ। ਜਦੋਂ ਦਿੱਲੀ ਜਾਂਦੇ ਆ, ਉੱਥੇ ਆਪਣੀ ਝਾੜ ਜੰਪ ਕਰਦੇ ਹੋ, ਬੇਇੱਜ਼ਤੀ ਕਰਕੇ ਉਹਨੂੰ ਵਾਪਸ ਭੇਜਤਾ, ਉਹਦੀ ਕੋਈ ਤਨਖਾਹ ਨਹੀਂ ਆਈ। ਇੱਕ ਬੰਦਾ ਜਦੋਂ ਦਿੱਲੀ ਜਾਂਦਾ 2 ਦਿਨ ਲਾ ਕੇ ਆਇਆ, 4000 5000 ਰੁਪਇਆ ਇੱਕ ਬੰਦੇ ਦਾ ਖਰਚਾ ਹੁੰਦਾ। ਉਸ ਦੇ ਵਿਰੁੱਧ ਵੀ ਅੱਜ ਆਪਾਂ ਆਵਾਜ਼ ਜਿਹੜੀ ਆ ਉਠਾਉਣੀ ਆ।
ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਮੈਂ ਤਾਂ ਇੱਕ ਬਜ਼ੁਰਗ ਹੋਣ ਦੇ ਨਾਤੇ ਤੁਹਾਨੂੰ ਆਪਦਾ ਸਮਝ ਕੇ ਕਹਿਣਾ, ਇਹਨੂੰ ਪਲੀਜ਼, ਇਹਨੂੰ ਪੀਸਫੁਲ, ਸ਼ਾਂਤੀਪੂਰਨ ਜੋ ਸੰਵਿਧਾਨ ਦੇ ਵਿੱਚ ਲਿਖਿਆ ਉਸ ਗੱਲ ਨੂੰ ਮੰਨੋ। ਤੁਹਾਡੇ ਵਿੱਚੋਂ ਹੀ ਚਾਰ ਬੰਦੇ ਤੁਹਾਡੇ ਉਲਟ, ਉਹਨਾਂ ਨੇ ਕਹਿਣਾ ਸ਼ੁਰ ਚਲ, ਇੰਨੇ ਚ ਕੰਮ ਖਤਮ ਹੋ ਜਾਣਾ। ਪਲੀਜ਼ ਸਿਆਣਪਤਾ ਨਾਲ ਮਸਲਾ ਸੋਲਵ ਹੁੰਦੇ ਆ। ਦੁਨੀਆ ਭਰ ਦੇ ਮਸਲੇ, ਅਮਰੀਕਾ, ਕੈਨੇਡਾ, ਯੂਰਪ, ਸਾਰੇ ਗੱਲਬਾਤ ਨਾਲ ਮਸਲੇ ਹੱਲ ਹੁੰਦੇ।
ਵੇਖੋ ਜੀ, ਅਸੀਂ ਕੋਈ ਸਾਰੇ ਕੈਬਨਿਟ ਗੱਲ ਕਰ ਸੀਐਮ ਸਾਹਿਬ ਨਾਲ ਵੇਖੋ ਜੀ ਕੱਲ ਮੀਟਿੰਗ ਹੋ ਗਈ।
ਆਪਾਂ ਕੋਈ ਮੇਰੀ ਫੌਜੀ ਸਾਹਿਬ, ਮੇਰੀ ਮੇਰੀ ਟਰਾਈ, ਟਰਾਈ ਅਗੇਨ। ਅਸੀਂ ਤੁਹਾਡੇ ਨਾਲ ਖੜੇ ਹਾਂ, ਤੁਸੀਂ ਸਾਡੇ ਭੈਣ ਭਰਾ। ਸ਼ਾਂਤੀਪੂਰਵਕ ਬੇਟਾ, ਥੋੜਾ ਜਿਹਾ ਉਹਨਾਂ ਸ਼ਹਿਰ ਵਾਸੀਆਂ ਨੂੰ ਖਰਾਬ ਨਾ ਕਰੋ। ਸ਼ਾਂਤੀ।
ਸ਼ਾਂਤੀਪੂਰਨ ਤੁਸੀਂ ਰੈਗੂਲਰ ਦੇਖੋ, ਮੇਰੀ ਬੇਨਤੀ ਸੁਣੋ, ਇਸ ਸ਼ਹਿਰ ਵਾਸੀਆਂ ਦਾ ਤਾਂ ਕੋਈ ਬੇਟਾ, ਆਹ ਕੀ ਹੈ? ਉਹ ਵਿਚਾਰੇ, ਕਿਸੇ ਦੀ ਮਾਂ ਬਿਮਾਰ ਹੈ, ਕਿਸੇ ਦੀ ਭੈਣ ਬਿਮਾਰ ਹੈ, ਤੁਸੀਂ ਸੜਕ ਜਾਮ ਕਰਕੇ ਬਹਿ ਗਏ। It is a problem creator.
Delhi crime national news, ਨਜ਼ਰ ਸਭ ਪਰ।